ਸਤਿ ਸ੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ। ਇੱਕ ਹਾਸ਼ਮ ਜੀ ਦਾ ਸ਼ੇਰ ਯਾਦ ਆ ਰਿਹਾ ਹੈ, ਕਹਿੰਦੇ ਹਾਸ਼ਮ ਫਤਿਹ ਨਸੀਬ ਉਹਨਾਂ ਨੂੰ ਜਿਨ੍ਹਾਂ ਹਿੰਮਤ ਯਾਰ ਬਣਾਈ। ਫਤਿਹ ਉਹਨਾਂ ਨੂੰ ਨਸੀਬ ਹੁੰਦੀ ਹੈ ਜਿਹੜੇ ਇਨਸਾਨ ਹਿੰਮਤੀ ਹੁੰਦੇ ਨੇ। ਤੇ ਹਿੰਮਤੀ ਕੌਣ ਹੁੰਦੇ ਨੇ? ਹਿੰਮਤੀ ਉਹ ਹੁੰਦੇ ਨੇ, ਕਹਿੰਦੇ ਬੇਸ਼ੁਕਰੇ ਹੁੰਦੇ ਨੇ ਉਹ ਲੋਕ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ। ਕਹਿੰਦੇ ਉੱਗਣ ਵਾਲੇ ਤਾਂ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਜਿਨ੍ਹਾਂ ਨੇ ਉੱਗਣਾ ਹੁੰਦਾ ਨਾ, ਉਹ ਫਿਰ ਪੱਥਰਾਂ ਦਾ ਵੀ ਸੀਨਾ ਪਾੜ ਕੇ ਉੱਗ ਪੈਂਦੇ ਨੇ। ਅੱਜ ਟਾਇਨੌਰ ਗਰੁੱਪ ਦੇ ਇਸ ਇਨੌਗਰਲ ਫੰਕਸ਼ਨ ਦੇ ਉੱਤੇ ਜੋ ਨਿਊ ਯੂਨਿਟ ਸੈਟਅਪ ਕੀਤਾ ਹੈ, ਮੈਂ ਟਾਇਨੌਰ ਗਰੁੱਪ ਦੇ ਮੈਨੇਜਿੰਗ ਡਾਇਰੈਕਟਰ ਤੇ ਚੇਅਰਮੈਨ ਪੀਜੇ ਸਿੰਘ ਜੀ ਨੂੰ, ਐਗਜ਼ੀਕਿਊਟਿਵ ਡਾਇਰੈਕਟਰ ਏਜੇ ਸਿੰਘ ਜੀ ਨੂੰ ਤੇ ਡਾਇਰੈਕਟਰ ਅਭੈਨੂਰ ਸਿੰਘ ਜੀ ਨੂੰ ਤੇ ਇਹਨਾਂ ਦੀ ਇੰਟਾਇਰ ਟੀਮ ਨੂੰ, ਇਹਨਾਂ ਦੀ ਫੈਮਿਲੀ ਨੂੰ, ਇਹਨਾਂ ਦੇ ਸਾਰੇ ਸਟਾਫ ਨੂੰ, ਇਹਨਾਂ ਦੇ ਨਾਲ associate each and every person ਨੂੰ ਮੈਂ ਇਸ ਖੁਸ਼ੀ ਦੇ ਮੌਕੇ ਤੇ ਲੱਖ ਲੱਖ ਵਧਾਈ ਦਿੰਦਾ, ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ। ਪੀਜੇ ਸਿੰਘ ਜੀ ਨਾਲ ਮੇਰਾ ਰਿਸ਼ਤਾ ਤਕਰੀਬਨ ਤਕਰੀਬਨ ਅੱਜ ਤੋਂ ਛੇ ਮਹੀਨੇ ਪੁਰਾਣੇ ਹੀ ਜੁੜੇ ਆ, ਜ਼ਿਆਦਾ ਲੰਬਾ ਚੌੜਾ ਨਹੀਂ। ਮੇਰੇ ਤੋਂ ਪਹਿਲਾਂ ਬੋਲਦੇ ਮੇਰੇ ਵੱਡੇ ਵੀਰ ਐਮ ਐਲ ਏ ਮੋਹਾਲੀ ਤੇ ਇੱਕ ਬਹੁਤ ਵੱਡੇ ਬਿਜ਼ਨਸ ਟਾਈਕੂਨ ਜੇ ਐਲ ਪੀ ਐਲ ਦੇ ਓਨਰ ਸਰਦਾਰ ਕੁਲਵੰਤ ਸਿੰਘ ਜੀ, ਜੋ ਕਿ ਬਿਲਕੁਲ ਸਾਹਮਣੇ ਮੇਰੇ ਬੈਠੇ ਨੇ, ਉਹ ਸਾਰਾ ਕੁਝ ਦੱਸ ਕੇ ਗਏ ਨੇ ਵਿਸਤਾਰ ਦੇ ਵਿੱਚ। ਪੀਜੇ ਸਿੰਘ ਜੀ ਨਾਲ ਮੇਰਾ ਪਿਆਰ ਇੱਕ ਐਜ਼ ਏ ਮੈਂ ਇੰਡਸਟਰੀ ਮਿਨਿਸਟਰ ਹਾਂ ਤੇ ਉਹ ਇੰਡਸਟਰੀ ਦੇ ਉਹ ਇੱਕ ਇੰਡਸਟਰੀਲਿਸਟ ਨੇ, ਸੋ ਬਹੁਤ ਸਾਰੇ ਸਾਨੂੰ ਪ੍ਰੋਗਰਾਮਸ ਦੇ ਉੱਤੇ ਕਾਮਨਲੀ ਸਾਨੂੰ ਇੰਟਰੈਕਸ਼ਨ ਕਰਨ ਦਾ ਮੌਕਾ ਮਿਲਿਆ। ਜਿਵੇਂ ਫੋਰ ਐਨ ਐਗਜ਼ਾਮਪਲ ਮੈਂ ਦੱਸਦਾ, ਫਸਟ ਟਾਈਮ ਜਦੋਂ ਮੈਂ ਪੀਜੇ ਸਿੰਘ ਜੀ ਨੂੰ ਮਿਲਿਆ, ਅਸੀਂ ਸੀ ਆਈ ਆਈ ਦੇ ਕਨਫੈਡਰੇਸ਼ਨ ਆਫ ਇੰਡੀਅਨ ਇੰਡਸਟਰੀਜ਼ the programme ਸੀ, ਅਸੀਂ ਉੱਥੇ ਦੋਏ ਜਣੇ ਇਕੱਠੇ ਹੋਏ। ਪੀਜੇ ਸਿੰਘ ਜੀ ਨੇ ਆਪਣਾ ਜੀਵਨ ਦਾ ਸੰਘਰਸ਼ ਦੱਸਿਆ, ਆਪਣੀ ਇੰਡਸਟਰੀ ਬਾਰੇ ਦੱਸਿਆ ਔਰ ਆਪਣੇ ਵਿਜ਼ਨ ਬਾਰੇ ਦੱਸਿਆ ਕਿ ਉਹਨਾਂ ਦਾ ਅਪਕਮਿੰਗ ਵਿਜ਼ਨ ਕੀ ਹੈ Punjab ਨੂੰ ਲੈ ਕੇ ਔਰ ਇੰਡਸਟਰੀ ਨੂੰ ਲੈ ਕੇ। ਮੈਂ ਬੜਾ ਇਹਨਾਂ ਦੀ ਸ਼ਖਸੀਅਤ ਤੋਂ ਇੰਪ੍ਰੈਸ ਹੋਇਆ ਕਿ ਪੀਜੇ ਸਿੰਘ ਜੀ ਇੱਕ ਟਰੂ ਪੰਜਾਬੀ ਨੇ, ਇੱਕ ਸੱਚੇ ਪੰਜਾਬੀ ਨੇ। ਆਪਸ਼ਨਸ ਬਹੁਤ ਸੀ ਪੀਜੇ ਸਿੰਘ ਜੀ ਦੇ ਕੋਲ। ਇਹ ਯੂਨਿਟ ਨੂੰ ਐਕਸਪੈਂਡ ਕਰਨਾ ਚਾਹੁੰਦੇ, ਕਿਸੇ ਵੀ ਸਟੇਟ 'ਚ ਕਰ ਸਕਦੇ ਸੀ। ਹੋ ਸਕਦਾ Punjab ਨਾਲੋਂ ਕਿਤੇ ਇੱਕ ਜਾਂ ਦੋ ਚੀਜ਼ਾਂ ਕਿਸੇ ਹੋਰ ਸਟੇਟ ਦੇ ਵਿੱਚ ਇਹਨਾਂ ਨੂੰ ਹੋਰ ਅੱਛੀਆਂ ਮਿਲ ਜਾਂਦੀਆਂ, ਕੋਈ ਇਨਸੈਂਟਿਵ ਵੀ ਅੱਛੇ ਮਿਲ ਸਕਦੇ ਹੋ ਸਕਦੇ ਨੇ, ਕਿਸੇ ਹੋ ਸਕਦਾ ਪਾਵਰ ਦੀ ਕੋਈ ਸਬਸਿਡੀ ਵੀ ਮਿਲ ਸਕਦੀ ਹੈ, ਹੋ ਸਕਦਾ Punjab ਨਾਲੋਂ ਕਿਤੇ ਲੇਬਰ ਹੈ ਜਿਹੜੀ ਸੈਮੀ ਸਕਿਲਡ ਜਾਂ ਸਕਿਲਡ ਲੇਬਰ ਕਿਤੇ ਹੋਰ ਇਹਨਾਂ ਨੂੰ ਮਤਲਬ ਕੋਈ ਇਹਦੇ ਨਾਲੋਂ ਚੀਪ ਰੇਟਸ ਤੇ ਮਿਲ ਸਕਦੀ ਹੈ। But apart from all aspects, P J Singh ji ਨੇ ਡਿਸਾਈਡ ਕੀਤਾ ਕਿ ਅਸੀਂ Punjab ਛੱਡ ਕੇ ਨਹੀਂ ਜਾਣਾ ਬਈ। ਕਹਿੰਦੇ ਫੇਰ? ਕਹਿੰਦੇ Punjab 'ਚ ਇਨਵੈਸਟਮੈਂਟ ਕਰਾਂਗੇ, ਪੰਜਾਬੀ ਆਂ, Punjab ਦੇ ਭਲੇ ਦੀ ਗੱਲ ਕਰਾਂਗੇ। ਇਹ ਉਸੇ ਦਾ ਨਤੀਜਾ ਹੈ ਕਿ ਇੱਕ ਅੱਜ ਮੋਹਾਲੀ ਵਰਗੇ ਕੋਸਟਲੀ ਸਿਟੀ ਦੇ ਵਿੱਚ, ਇਹ ਕੋਸਟਲੀ ਵੀ ਆ ਸਾਹਮਣੇ ਬੈਠੇ ਨੇ ਮਹਾਂਪੁਰਖ, ਇਹਨਾਂ ਨੇ ਕੀਤਾ ਕੋਸਟਲੀ ਵੀ ਇਹ A L P L ਹੈ ਨਾ ਜੀ। ਤੇ ਮੋਹਾਲੀ ਵਰਗੇ ਕੋਸਟਲੀ ਸਿਟੀ ਦੇ ਵਿੱਚ ਵੀ ਛੇ ਏਕੜ ਦਾ ਕੰਪਾਊਂਡ ਪਰਚੇਸ ਕਰਕੇ ਫਿਰ ਉਹਨੂੰ ਡਿਵੈਲਪ ਕਰਨਾ, ਫਿਰ ਉਹਦੇ 'ਚ ਮਸ਼ੀਨਰੀ ਦੀ ਇਨਪੁਟ ਕਰਨੀ, ਫਿਰ ਟੋਟਲ ਮਸ਼ੀਨਰੀ ਇੰਪੋਰਟ ਕਰਨੀ, ਲਗਾਣੀ, ਫਿਰ ਆਸੇ-ਪਾਸੇ ਦੇ ਜਿੰਨੇ ਲੱਗਦੇ ਪਿੰਡ ਨੇ, ਵਿਲੇਜਿਸ ਨੇ, ਉੱਥੇ ਤੱਕ ਟਰਾਂਸਪੋਰਟ ਦਾ ਇੰਤਜ਼ਾਮ ਕਰਨਾ, ਉੱਥੋਂ ਸਾਡੀਆਂ ਮਾਤਾਵਾਂ ਨੂੰ, ਭੈਣਾਂ ਨੂੰ ਉਰੇ ਤੱਕ ਲੈ ਕੇ ਆਉਣਾ, ਉਹਨਾਂ ਨੂੰ ਰੁਜ਼ਗਾਰ ਦੇਣਾ, ਵਿਦਆਊਟ ਉਹਦੀ ਕਿਰਪਾ, ਉਸ ਅਕਾਲ ਪੁਰਖ ਦੀ ਕਿਰਪਾ ਤੋਂ ਬਿਨਾਂ ਤੇ ਡਿਟਰਮੀਨੇਸ਼ਨ ਤੋਂ ਬਿਨਾਂ, ਇੱਕ ਸੋਚ ਤੋਂ ਬਿਨਾਂ ਇਹ ਚੀਜ਼ਾਂ ਪੋਸੀਬਲ ਨਹੀਂ ਹੋ ਸਕਦੀਆਂ। ਉਸੇ ਦਾ ਨਤੀਜਾ ਹੈ ਕਿ ਅੱਜ ਟਾਇਨੋਰ ਗਰੁੱਪ ਹੈ ਜਿਹੜਾ, ਉਹਨੇ ਇਸ ਨਿਊ ਯੂਨਿਟ ਦੇ ਵਿੱਚ ਜੋ ਟੋਟਲ ਇਨਵੈਸਟ ਕੀਤਾ, ਲਗਭਗ ਪੰਜ ਸੌ ਕਰੋੜ ਦੇ ਕਰੀਬ ਇਨਵੈਸਟ ਕੀਤਾ। ਮੇਰੇ ਤੋਂ ਪਹਿਲਾਂ ਦੱਸ ਕੇ ਗਏ ਨੇ ਪੀਜੇ ਸਿੰਘ ਜੀ ਕਿ ਤਿੰਨ ਸੌ ਕਰੋੜ ਰੁਪੀਸ ਆਲਰੇਡੀ ਸਪੈਂਡ ਕੀਤੇ ਨੇ ਤੇ ਦੋ ਸੌ ਕਰੋੜ ਦੀ ਐਕਸਪੈਂਸ਼ਨ ਚੱਲ ਰਹੀ ਹੈ।
ਪੱਚੀ ਸੌ, ਪੱਚੀ ਸੌ ਦੇ ਕਰੀਬ ਬੰਦਾ ਟਾਇਨੋਰ ਗਰੁੱਪ ਦੇ ਵਿੱਚ ਅੱਜ ਜੌਬ ਕਰ ਰਿਹਾ, ਕਿਸੇ ਨਾ ਕਿਸੇ ਤਰੀਕੇ ਨਾਲ ਜੁੜਿਆ ਹੋਇਆ। ਔਰ ਪੱਚੀ ਸੌ ਵਿਅਕਤੀ ਤਾਂ ਉਹ ਹੈ ਜਿਹੜਾ ਡਾਇਰੈਕਟਲੀ ਜੁੜਿਆ, ਜਿਹੜਾ ਇਨ ਹਾਊਸ ਹੈ। ਤੇ ਜੇ ਇਹਦਾ ਆਲਟਰਨੇਟ ਦੇਖਿਆ ਜਾਵੇ ਵੀ ਵੀ ਇਹਦੇ ਇਸ ਗਰੁੱਪ ਨੇ ਬਾਹਰ ਕਿੰਨਿਆਂ ਨੂੰ ਰੁਜ਼ਗਾਰ ਦਿੱਤਾ ਹੋਊ, ਤਾਂ ਮੈਨੂੰ ਲੱਗਦਾ ਕਿ ਇੰਨਾ ਕਿ ਪੱਚੀ ਸੌ ਬੰਦੇ ਨੂੰ ਇਹਨਾਂ ਨੇ ਆਪਣੇ ਗਰੁੱਪ ਤੋਂ ਬਾਹਰ ਰੁਜ਼ਗਾਰ ਦਿੱਤਾ ਹੋਣਾ। ਕਿੰਨੀ ਇਕਨੋਮੀ ਦੇ ਵਿੱਚ, Punjab ਦੀ ਇਕਨੋਮੀ 'ਚ ਕਿੱਡਾ ਵੱਡਾ ਯੋਗਦਾਨ ਅੱਜ ਟਾਇਨੋਰ ਗਰੁੱਪ ਪਾ ਰਿਹਾ। ਬੀਇੰਗ ਇੰਡਸਟਰੀ ਮਿਨਿਸਟਰ ਜਦੋਂ ਮੈਂ ਚਾਰਜ ਲਿੱਤਾ, ਮੈਂ ਸਾਡੇ ਦੋਨੋਂ ਜਿਹੜੇ ਸਾਡੇ ਸੁਪਰੀਮ ਲੀਡਰਸ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ, ਮੈਨੂੰ ਮੇਰੇ ਨਾਲ ਮੀਟਿੰਗ ਹੋਈ ਤਾਂ ਮੈਨੂੰ ਕਹਿਣ ਲੱਗੇ ਕਿ Punjab ਦੀ ਇੰਡਸਟਰੀ ਹੈ ਜਿਹੜੀ, Punjab ਦੀ ਇੰਡਸਟਰੀ, ਚਲੋ ਮੈਂ ਕੋਈ, ਕਿਉਂਕਿ ਇਹ ਕੋਈ ਪੋਲੀਟੀਕਲ ਸਟੇਜ ਨਹੀਂ, ਨਾ ਮੈਂ ਕੋਈ ਪੋਲੀਟੀਕਲ ਗੱਲ ਕਰਨੀ ਹੈ, but due to unvisionary leadership ਜਿਹੜੀ ਸਾਨੂੰ ਪਾਸਟ 'ਚ ਮਿਲੀ, ਉਹ ਕਹਿੰਦੇ Punjab ਦੀ ਇੰਡਸਟਰੀ ਹੈ ਜਿਹੜੀ, ਉਹ Punjab ਨੂੰ ਛੱਡ ਛੱਡ ਕੇ ਜਾ ਰਹੀ ਹੈ। Punjab ਦੇ ਕੁਝ ਇਸ ਤਰ੍ਹਾਂ ਦੇ ਮਸਲੇ ਨੇ ਜਿਹੜੇ from the last four decades, forty years ਤੋਂ ਐਡਰੈਸ ਨਹੀਂ ਹੋਏ। ਤੇ ਮੈਂ ਕਿਹਾ, ਦੱਸੋ ਸਰ ਕੀ ਕਰਨਾ ਹੈ? ਕਹਿੰਦੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਤੇ ਕਹਿੰਦੇ ਤੁਸੀਂ ਖੁਦ ਵੀ ਇੰਡਸਟਰੀਲਿਸਟ ਹੋ, ਮੇਰੀ ਖੁਦ ਦੀ ਵੀ ਇੰਡਸਟਰੀ ਹੈ। ਮੈਨੂੰ ਕਹਿਣ ਲੱਗੇ, ਤੁਸੀਂ ਇੰਡਸਟਰੀ ਦੀ ਰਮਜ਼ ਨੂੰ, ਇੰਡਸਟਰੀ ਦੀ ਪ੍ਰੋਬਲਮ ਨੂੰ, ਦਿੱਕਤਾਂ ਨੂੰ ਚੰਗੀ ਤਰ੍ਹਾਂ ਸਮਝਦੇ ਹੋ। ਮੈਂ ਕਿਹਾ ਜੀ ਬਿਲਕੁਲ ਸਮਝਦਾ। ਕਹਿੰਦੇ ਫਿਰ ਤੁਸੀਂ ਇਹ ਜ਼ਿੰਮੇਵਾਰੀ ਚੱਕੋ, ਇਸ ਜ਼ਿੰਮੇਵਾਰੀ ਨੂੰ ਤੁਸੀਂ ਬਖੂਬੀ ਨਿਭਾਓਗੇ, ਸਾਨੂੰ ਭਰੋਸਾ ਹੈ। ਫਰੋਮ the last, ਮੈਂ ਸੈਪਟੰਬਰ ਲਾਸਟ ਵੀਕ ਦੇ ਵਿੱਚ ਚਾਰਜ ਲਿੱਤਾ ਸੀ, ਸਮਝ ਲਓ ਅਕਤੂਬਰ ਤੋਂ, ਅਕਤੂਬਰ, ਨਵੰਬਰ, ਦਸੰਬਰ ਤਿੰਨ ਮਹੀਨੇ ਉਹ ਲਗਾ ਲਓ ਤੇ ਆਲਮੋਸਟ ਪੰਜ ਮਹੀਨੇ, ਛੇ ਮਹੀਨੇ ਇਹ ਲਗਾ ਲਓ, ਟੋਟਲ ਅੱਠ ਐਂਡ ਹਾਫ ਮੰਥਸ ਹੋਏ ਨੇ ਮੈਨੂੰ ਇੰਡਸਟਰੀ ਮਿਨਿਸਟਰ ਦਾ ਚਾਰਜ ਲਿੱਤੇ ਨੂੰ। ਪਰ ਮੈਂ ਇਹ ਗੱਲ ਪ੍ਰਾਊਡਲੀ ਕਹਿ ਸਕਦਾ ਹਾਂ ਕਿ in this eight and a half months ਜਿੰਨੇ ਰਿਫਾਰਮਸ ਹਿਸਟਰੀ ਦੇ ਵਿੱਚ after the independence of India ਜੋ ਇੰਡਸਟਰੀ ਡਿਪਾਰਟਮੈਂਟ ਦੇ ਵਿੱਚ ਰਿਫਾਰਮਸ ਇਹਨਾਂ ਸਾਢੇ ਅੱਠ ਮਹੀਨਿਆਂ ਦੇ ਵਿੱਚ ਅਸੀਂ, ਸਾਡੀ ਪੂਰੀ ਸੀਨੀਅਰ ਲੀਡਰਸ਼ਿਪ ਨੇ, ਸਾਡੀ ਟੀਮ ਨੇ ਦਿਨ ਰਾਤ ਇੱਕ ਕਰਕੇ ਕੀਤੇ ਨੇ, ਮੈਨੂੰ ਲੱਗਦਾ ਇੱਕ ਇੱਕ ਆਪਣੇ ਆਪ ਦੇ ਵਿੱਚ ਲੈਂਡਮਾਰਕ, ਇੱਕ ਬੈਂਚਮਾਰਕ ਅਸੀਂ ਸਥਾਪਿਤ ਕੀਤਾ।
ਚਾਲੀ ਚਾਲੀ ਸਾਲ ਹੋ ਗਏ ਸੀ ਪੀਐਸਆਈਸੀ ਦੇ plots, Punjab Small Industry Export Corporation ਦੇ ਪਲਾਟਸ ਨੂੰ ਕੋਈ ਕੈਂਸਲ ਹੋਏ ਹੋਏ ਪਲਾਟ ਸੀ, ਕਿਸੇ ਦੀ ਓਟੀਐਸ ਨਹੀਂ ਸੀ ਆਈ, ਕੋਈ ਐਪੀਲੇਟ ਅਥਾਰਟੀ ਨਹੀਂ ਸੀ, ਕੋਈ ਅਪੀਲਿੰਗ ਅਥਾਰਟੀ ਨਹੀਂ ਸੀ। ਕੰਪਾਊਂਡਿੰਗ ਫੀਸ ਦਾ ਐਡਾ ਵੱਡਾ ਮਸਲਾ ਸੀ ਕਿ ਇੱਕ ਸੌ ਸੱਠ ਰੁਪਏ ਗਜ ਕੰਪਾਊਂਡਿੰਗ ਫੀਸ ਸੀ, ਅਸੀਂ ਉਹਨੂੰ ਇੱਕ ਸੌ ਸੱਠ ਰੁਪਏ ਤੋਂ ਘਟਾ ਕੇ ਵੀਹ ਰੁਪਏ ਕੀਤਾ। ਇਸ ਤਰ੍ਹਾਂ ਦੇ ਕਿੰਨੇ ਸੈਵਰਲ ਜਿਹੜੇ ਮੈਨੂੰ, ਜੇ ਮੈਂ ਇੱਕ ਲਿਸਟ ਬਣਾਵਾਂ ਤਾਂ ਸ਼ਾਇਦ ਤੁਸੀਂ ਹੈਰਾਨ ਰਹਿ ਜਾਓਗੇ ਵੀ ਇੰਡਸਟਰੀ ਦੇ ਅੰਦਰ ਇੰਨੇ ਰਿਫਾਰਮਸ ਕੀਤੇ ਨੇ, ਹੋ ਗਏ। ਸੋ ਲਾਸਟ, ਮੈਨੂੰ ਪਤਾ ਹੈ ਸਮੇਂ ਦੀ ਥੋੜੀ ਜਿਹੀ ਘਾਟ ਹੈ, ਇੱਕ ਫੰਕਸ਼ਨ ਤੇ ਮੈਂ ਹੋਰ ਜਾਣਾ ਅੱਗੇ। ਲਾਸਟ ਦੇ ਵਿੱਚ ਮੈਂ ਇੱਕ ਗੱਲ ਕਹਿਣੀ ਚਾਹੂੰਗਾ, ਜਿਹੜਾ ਸਭ ਤੋਂ ਵੱਡਾ ਰਿਫਾਰਮ ਅਸੀਂ ਇੰਡਸਟਰੀ ਡਿਪਾਰਟਮੈਂਟ 'ਚ ਕੀਤਾ ਔਰ Punjab ਦੀ ਇੰਡਸਟਰੀ ਲਈ ਇਹ ਬੜੀ ਖੁਸ਼ਖਬਰੀ ਦੀ ਗੱਲ ਹੈ, ਅਸੀਂ ਇੱਕ ਪੋਰਟਲ ਤਿਆਰ ਕੀਤਾ ਹੈ, ਫਾਸਟ ਟਰੈਕ Punjab ਪੋਰਟਲ। ਸਾਡਾ ਉਹ ਪੋਰਟਲ ਆਲਰੇਡੀ ਵਰਕਿੰਗ 'ਚ ਆ ਚੁੱਕਿਆ ਹੈ। ਉਸ ਫਾਸਟ ਟਰੈਕ Punjab ਪੋਰਟਲ ਦੇ ਉੱਤੇ, ਵਿਜੇ ਸਿੰਘ ਜੀ, ਮੰਨ ਲਓ ਤੁਸੀਂ ਹੁਣ ਨਵੀਂ ਕੋਈ ਇਨਵੈਸਟਮੈਂਟ ਕਰਨੀ ਹੈ ਜਾਂ ਤੁਸੀਂ ਐਕਸਪੈਂਸ਼ਨ ਕਰਨੀ ਹੈ, ਹੁਣ ਅੱਗੇ ਜਿਵੇਂ ਤੁਹਾਨੂੰ ਕਈ ਡਿਪਾਰਟਮੈਂਟ ਜਾਣਾ ਪੈਂਦਾ ਸੀ ਨਾ, ਤੇ ਡਿਪਾਰਟਮੈਂਟਾਂ ਦੇ ਵਿੱਚ ਵੀ ਕੋਈ ਪਤਾ ਨਹੀਂ ਸੀਗਾ ਵੀ ਕਿੰਨਾ ਟਾਈਮ ਲੱਗ ਜਾਣਾ, ਐਚਯੂਡੀ ਨੇ ਕਿੰਨਾ ਟਾਈਮ ਲੈ ਲੈਣਾ, ਇਲੈਕਟ੍ਰਿਸਿਟੀ ਡਿਪਾਰਟਮੈਂਟ ਨੇ ਕਿੰਨਾ ਟਾਈਮ ਲੈ ਲੈਣਾ, ਐਦਾਂ ਹੀ ਲੋਕਲ ਬਾਡੀਜ਼ ਨੇ ਕਿੰਨਾ ਟਾਈਮ ਲੈ ਲੈਣਾ, ਫਿਰ ਇੰਡਸਟਰੀ ਡਿਪਾਰਟਮੈਂਟ ਨੇ ਕਿੰਨਾ ਲੈ ਲੈਣਾ, ਪਤਾ ਹੀ ਨਹੀਂ ਸੀ ਨਾ, ਕੋਈ ਟਾਈਮ ਬਾਉਂਡ ਨਹੀਂ ਸੀ। ਜਿਹੜੀ ਸਭ ਤੋਂ ਖੁਸ਼ਖਬਰੀ ਦੀ ਗੱਲ ਹੈ, ਉਹ ਮੈਂ ਜੋ ਦੱਸਣ ਜਾ ਰਿਹਾ ਕਿ ਅਸੀਂ ਇਸ ਇਨਵੈਸਟ Punjab, ਜਿਹੜਾ ਇਨਵੈਸਟ Punjab ਸਾਡਾ ਜਿਹੜਾ ਅਸੀਂ ਫਾਸਟ ਟਰੈਕ ਪੋਰਟਲ ਬਣਾਇਆ, ਇਹਦੇ ਵਿੱਚ ਅਸੀਂ ਲਾਸਟ ਟੂ ਲਾਸਟ ਜਿਹੜੀ ਅਪਰੂਵਲ ਦਾ ਟਾਈਮ ਰੱਖਿਆ, ਉਹ ਮੈਕਸਿਮਮ ਕੈਪਿੰਗ ਕਰਤੀ ਪੰਤਾਲੀ ਡੇਜ਼। ਜੇ ਅੱਜ ਤੁਸੀਂ ਕੋਈ ਵੀ ਯੂਨਿਟ ਲਗਾਣਾ ਹੈ, ਤੁਸੀਂ ਕੋਈ ਵੀ ਫਾਈਲ ਕਿਤੇ ਡਿਪਾਰਟਮੈਂਟ 'ਚ ਨਹੀਂ ਲੈ ਕੇ ਜਾਣੀ, ਤੁਸੀਂ ਸਾਡੇ ਉਸ ਫਾਸਟ ਟਰੈਕ ਪੋਰਟਲ ਤੇ ਜਾ ਕੇ ਆਪਣੀ ਫਾਈਲ ਨੂੰ ਅਪਲੋਡ ਕਰ ਦੇਣਾ। Within one week, total forty-five days ਨੇ, ਪੰਤਾਲੀ ਡੇਜ਼ ਚੋਂ ਵਿਦਇਨ ਵਨ ਵੀਕ, ਮਤਲਬ ਸੱਤ ਡੇਜ਼ ਦੇ ਵਿੱਚ ਵਿੱਚ ਸਾਡਾ ਡਿਪਾਰਟਮੈਂਟ ਤੁਹਾਨੂੰ ਉਹਦੀ ਇੱਕ ਚੈੱਕ ਲਿਸਟ ਦੇਗਾ ਡਾਕੂਮੈਂਟਸ ਦੀ। ਉਸ ਚੈੱਕ ਲਿਸਟ ਜਿਹੜੀ ਅਸੀਂ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ ਡਾਕੂਮੈਂਟਸ ਦੀ, ਉਹ ਤੁਸੀਂ ਸਾਨੂੰ ਆਪਣੇ ਡਾਕੂਮੈਂਟਸ ਪੂਰੇ ਕਰ ਦੇਣੇ। ਜਦੋਂ ਸੱਤ ਡੇਜ਼, ਮਤਲਬ ਕਿ ਪੰਤਾਲੀ ਚੋਂ ਸੱਤ ਡੇਜ਼ ਜਿਹੜੇ ਅਸੀਂ ਲਿੱਤੇ, it means ਸਾਡੇ ਕੋਲ ਪਿੱਛੇ ਬਚੇ ਅਠੱਤੀ ਡੇਜ਼, ਅਠੱਤੀ ਦਿਨ ਬਚੇ ਪਿੱਛੇ। ਅਠੱਤੀ ਦਿਨ ਦੇ ਉੱਤੇ ਅਸੀਂ ਜਿਹੜੀ ਵਾਚ ਕਲੌਕ ਹੈ, ਉਹਨੂੰ ਅਸੀਂ ਰੋਕ ਰੋਕ ਦੇਣਾ। ਕਿਉਂ? ਕਿਉਂਕਿ ਅਸੀਂ ਤੁਹਾਨੂੰ ਚੈੱਕ ਲਿਸਟ ਦਿੱਤੀ ਹੈ।
ਤੁਸੀਂ ਆਪਣੇ ਵੱਲੋਂ ਡਾਕੂਮੈਂਟਸ ਇੱਕ ਦਿਨ ਚ ਦੇ ਦਿਓ, ਤੁਸੀਂ ਆਪਣੇ ਵੱਲੋਂ ਡਾਕੂਮੈਂਟਸ ਦਸ ਦਿਨ ਚ ਦੇ ਦਿਓ, ਤੁਸੀਂ ਵੀਹ ਦਿਨ ਚ ਦੇ ਦਿਓ। Now ball is in your court, ਇਹ ਤੁਹਾਡੇ ਕੋਰਟ 'ਚ ਹੈ। ਜਿਸ ਦਿਨ ਸਾਨੂੰ ਤੁਸੀਂ ਉਹ ਡਾਕੂਮੈਂਟਸ ਦੇਤੇ, ਔਰ ਡਾਕੂਮੈਂਟਸ ਵੀ ਅਸੀਂ ਸਾਰੇ ਇੰਨੇ ਜ਼ਿਆਦਾ ਸਰਲ ਕਰਤੇ ਕਿ ਕੋਈ ਉਹਦੇ 'ਚ ਕੋਈ ਰਾਕਟ ਡਾਕੂਮੈਂਟ ਨਹੀਂ ਰੱਖਿਆ ਵੀ ਜਿਹੜਾ ਲਿਆਣਾ ਹੀ ਮੁਸ਼ਕਲ ਹੋ ਜਾਵੇ। ਬੜੇ ਹੀ ਸਰਲ, ਬਹੁਤ ਸੌਖੇ ਕਰਤੇ। ਉਹਦੇ ਚੋਂ ਜ਼ਿਆਦਾਤਰ ਡਾਕੂਮੈਂਟਸ ਅਸੀਂ ਸੈਲਫ ਡੈਕਲੇਰੇਸ਼ਨ ਤੇ ਲਏ ਕਿ ਕਿਸੇ ਤੋਂ ਲੈਣ ਦੀ ਜ਼ਰੂਰਤ ਨਹੀਂ, ਬਸ ਸੈਲਫ ਡੈਕਲੇਅਰ ਕਰਕੇ ਸਾਨੂੰ ਡਾਕੂਮੈਂਟ ਦੇ ਦਿਓ। ਜਿਸ ਦਿਨ ਤੁਸੀਂ ਸਾਨੂੰ ਡਾਕੂਮੈਂਟ ਸਬਮਿਟ ਕਰਤੇ, ਸਾਡਾ ਕਲੌਕ ਹੈ ਜਿਹੜਾ ਫਿਰ ਸਟਾਰਟ ਹੋ ਜਾਣਾ, ਸਾਡਾ ਟਾਈਮ ਸਟਾਰਟ ਹੋ ਜਾਣਾ, ਔਰ ਵਿਦਇਨ ਅਠੱਤੀ ਡੇਜ਼ ਅਸੀਂ ਤੁਹਾਨੂੰ ਸਾਰੇ ਡਿਪਾਰਟਮੈਂਟਾਂ ਚੋਂ ਅਪਰੂਵਲ ਅਸੀਂ ਲੈ ਕੇ ਦੇਣੀ ਹੈ, ਸਾਡਾ ਡਿਪਾਰਟਮੈਂਟ ਲੈ ਕੇ ਦਊ, ਸਾਡਾ ਡਿਪਾਰਟਮੈਂਟ। ਔਰ ਜੇਕਰ ਹੁਣ ਇਸ ਤੋਂ ਅੱਗੇ ਵੀ ਆ ਜਾਓ, ਕਿਉਂਕਿ ਇਹ ਵੀ ਪਤਾ ਹੋਣਾ ਚਾਹੀਦਾ ਨਾ, ਜੇਕਰ ਕੋਈ ਡਿਪਾਰਟਮੈਂਟ ਸਾਡਾ ਉਹਨੂੰ ਉਸ ਇੱਕ ਪ੍ਰਸਕ੍ਰਾਈਬਡ ਟਾਈਮ ਦੇ ਵਿੱਚ ਅਪਰੂਵਲ ਨਹੀਂ ਦਿੰਦਾ, ਮੰਨ ਲਓ ਹਾਊਸਿੰਗ ਐਂਡ ਅਰਬਨ ਡਿਵੈਲਪਮੈਂਟ ਕੋਲ ਟਾਈਮ ਸੀ ਵਨ ਵੀਕ ਦਾ, ਜੇ ਵਨ ਵੀਕ ਦੇ ਅੰਦਰ ਹਾਊਸਿੰਗ ਐਂਡ ਅਰਬਨ ਡਿਵੈਲਪਮੈਂਟ ਨੇ ਤੁਹਾਨੂੰ ਆਪਣੀ ਫਾਈਲ ਕਲੀਅਰ ਨਹੀਂ ਕੀਤੀ ਤਾਂ ਤੁਹਾਡੀ ਫਾਈਲ ਨਹੀਂ ਰੁਕਣੀ, it will be a deemed approval. ਉਹਦੇ ਆਈਡੀ ਚੋਂ ਆਟੋਮੈਟਿਕ ਉਹ ਅਪਰੂਵ ਹੋ ਜਾਊਗੀ ਫਾਈਲ, ਫਿਰ we will take action on that officer, ਜਿਹੜੇ ਆਫੀਸਰ ਨੇ ਫਾਈਲ ਜਾਣਬੁੱਝ ਕੇ ਰੋਕੀ ਸੀ ਜਾਂ ਕੀ ਕਾਰਨ ਸੀ। ਇਸੀ ਤਰੀਕੇ ਦੇ ਨਾਲ ਜਿੱਥੇ ਅਠੱਤੀ ਡੇਜ਼ ਹੋ ਗਏ, ਆਫਟਰ thirty-eight days, total forty-five days, ਜਿੱਥੇ ਪੰਤਾਲੀ ਡੇਜ਼ ਦੀ ਲਿਮਿਟ ਆ ਗਈ, ਸਾਡੇ ਡਾਕੂਮੈਂਟ ਕੰਪਲੀਟ ਹੋਣ ਨਾ ਹੋਣ, ਸਾਡੇ ਡਿਪਾਰਟਮੈਂਟ 'ਚ ਕੀ ਹੋ ਰਿਹਾ ਤੁਹਾਨੂੰ ਮਤਲਬ ਨਹੀਂ, ਤੁਹਾਨੂੰ ਪੰਤਾਲੀ ਦਿਨ ਬਾਅਦ ਤੁਹਾਡੇ ਇੰਡਸਟਰੀ ਦੇ ਸਾਰੀਆਂ ਅਪਰੂਵਲਸ ਜਿਹੜੀਆਂ ਉਹ ਡੀਮਡ ਮਿਲ ਜਾਣਗੀਆਂ। ਐਡਾ ਵੱਡਾ ਅਸੀਂ ਕੰਮ ਕਰਤਾ ਜੀ ਇੰਡਸਟਰੀ ਦੇ ਲਈ। ਔਰ ਜਿਸ ਦਿਨ ਦਾ ਅਸੀਂ ਇਹ ਕੰਮ ਕੀਤਾ, ਸਾਨੂੰ ਸਾਰੀਆਂ ਸਟੇਟਸ ਤੋਂ ਕਾਲਸ ਆਣੀਆਂ ਸ਼ੁਰੂ ਹੋ ਗਈਆਂ। twenty-eight states of India, eight union territories, ਸਾਨੂੰ ਉਹਨਾਂ ਦੀਆਂ ਕਾਲਸ ਆਣੀਆਂ ਸ਼ੁਰੂ ਕਰਤੀਆਂ। ਕਹਿੰਦੇ how it is possible, ਇਹ ਪੋਸੀਬਲ ਕਿਵੇਂ ਹੋਇਆ, ਕਿਵੇਂ ਕਰਤਾ ਤੁਸੀਂ ਇਹ ਚਮਤਕਾਰ? ਅਸੀਂ ਕਿਹਾ ਵੀ ਇਹ ਇੱਕੋ ਤਰੀਕੇ ਨਾਲ ਚਮਤਕਾਰ ਹੋ ਸਕਦਾ, ਸਟਰੋਂਗ will power ਚਾਹੀਦੀ ਹੈ। ਤੁਹਾਡੇ ਤੁਹਾਡੇ ਕੋਲ ਇੱਕ ਕਮਿਟਮੈਂਟ ਚਾਹੀਦੀ ਹੈ ਵੀ ਅਸੀਂ ਕੁਝ ਕੰਮ ਕਰਨਾ ਤਾਂ you should be committed. ਸੋ ਅਸੀਂ ਆਪਣੀ ਕਮਿਟਮੈਂਟ ਨਿਭਾ ਰਹੇ ਹਾਂ ਇੰਡਸਟਰੀ ਦੇ ਪ੍ਰਤੀ। ਉਹ ਦਿਨ ਦੂਰ ਨਹੀਂ, ਮੈਂ ਤੁਹਾਨੂੰ ਇਹ ਸ਼ਿਓਰ ਕਰਦਾ, ਉਹ ਦਿਨ ਦੂਰ ਨਹੀਂ ਜਿੱਦਣ Punjab ਦੀ ਇੰਡਸਟਰੀ, ਜਿੱਦਣ Punjab, ਪਹਿਲਾਂ ਵੀ Punjab ਨੰਬਰ ਇੱਕ ਸੀ ਇੰਡਸਟਰੀ ਦੇ ਵਿੱਚ, ਪਰ ਕੈਪੀਟਾ ਇਨਕਮ ਚ ਉੱਨੀ ਸੌ ਅੱਸੀ ਚ Punjab ਵਾਸ ਦਾ ਫਸਟ। ਉੱਨੀ ਸੌ ਅੱਸੀ ਦੇ ਵਿੱਚ ਬਿਫੋਰ ਦਿਸ ਅੱਤਵਾਦ Punjab ਦੀ ਇੰਡਸਟਰੀ ਨੰਬਰ ਇੱਕ ਤੇ ਸੀ। ਆ ਚਲੋ ਦੌਰ ਐਸਾ ਆਇਆ, ਉਹ ਵੀ ਪੋਲੀਟੀਕਲ ਸਾਰੇ ਏਜੰਡੇ ਸੀ ਉਹਨਾਂ ਦੇ, Punjab ਨੇ ਬੜਾ ਸਫਰ ਕੀਤਾ, Punjab ਦੀ ਇੰਡਸਟਰੀ ਨੇ ਬੜਾ ਸਫਰ ਕੀਤਾ। ਨਟਸ਼ੈਲ ਮੈਂ ਤੁਹਾਨੂੰ ਗੱਲ ਦੱਸਦਾ, ਆਪਾਂ ਸਮਾਪਤੀ ਕੰਨੀ ਨੂੰ ਜਾਣਾ। ਉਹ ਦਿਨ ਦੂਰ ਨਹੀਂ ਜਿਸ ਦਿਨ Punjab ਜਿਹੜਾ ਈਜ਼ ਆਫ ਡੂਇੰਗ ਬਿਜ਼ਨਸ ਦੇ ਵਿੱਚ ਈਜ਼ ਆਫ ਡੂਇੰਗ ਬਿਜ਼ਨਸ ਦੇ ਵਿੱਚ Punjab ਹੈ ਜਿਹੜਾ ਸਾਡਾ, ਉਹ ਪੂਰੇ ਭਾਰਤ ਦੇ ਵਿੱਚ ਨੰਬਰ ਇੱਕ ਹੋਊਗਾ। ਇਹ ਅਸੀਂ ਤੁਹਾਡੇ ਨਾਲ ਪ੍ਰੋਮਿਸ ਕਰਦੇ ਹਾਂ, ਵਾਅਦਾ ਕਰਦੇ ਹਾਂ। ਸੋ ਇੱਕੋ ਤੁਹਾਨੂੰ ਜਿੱਥੇ ਮੈਂ ਮੁਬਾਰਕਬਾਦ ਦਿੰਦਾ, ਤੁਹਾਡੀ ਫੈਮਿਲੀ ਨੂੰ ਮੁਬਾਰਕਬਾਦ ਦਿੰਦਾ, ਤੁਹਾਡੇ ਵੈਲ ਵਿਸ਼ਰਸ ਨੂੰ ਮੁਬਾਰਕਬਾਦ ਦਿੰਦਾ ਤੁਹਾਡੀ ਗ੍ਰੇਟ ਸਕਸੈਸ ਦੇ ਉੱਤੇ। ਤਿਰਾਨਵੇਂ ਤੋਂ ਤੁਸੀਂ ਆਪਣਾ ਸਫ਼ਰ ਸ਼ੁਰੂ ਕਰਕੇ ਅੱਜ ਦੋ ਹਜ਼ਾਰ ਪੱਚੀ ਤੱਕ ਪਹੁੰਚੇ ਹੋ ਤੇ ਇੰਨੇ ਇਸ ਪੀਰੀਅਡ ਦੇ ਵਿੱਚ ਜਿੰਨੀ ਤੁਸੀਂ ਪ੍ਰਮਾਤਮਾ ਨੇ ਤੁਹਾਡੀ ਬਾਂਹ ਫੜੀ ਹੈ, ਤਰੱਕੀ ਕੀਤੀ ਹੈ, ਆਪਣੀ ਮਿਹਨਤ ਦੇ ਨਾਲ, ਲਗਨ ਨਾਲ, ਤੁਹਾਡੀ ਫੈਮਿਲੀ ਨੇ ਸਪੋਰਟ ਕੀਤੀ ਹੈ। ਨੀਤਾਂ ਨੂੰ ਕਹਿੰਦੇ ਮੁਰਾਦਾਂ ਹੁੰਦੀਆਂ, ਮੁਕੱਦਰ ਨੇ ਜਿਹੜੇ ਬੰਦੇ ਦੇ, ਉਹ ਨੀਤਾਂ ਦੇ ਨਾਲ ਹੁੰਦੇ ਨੇ। ਸੋ ਨੀਤ ਸਾਫ਼ ਹੈ, ਪਾਕ ਹੈ, ਪਵਿੱਤਰ ਹੈ, ਤਾਂ ਰੱਬ ਨੇ ਉਹੀ ਜਿਹੇ ਭਾਗ ਲਾਏ ਨੇ। ਜਿੱਥੇ ਮੈਂ ਤੁਹਾਨੂੰ ਮੁਬਾਰਕਬਾਦ ਦਿੰਦਾ, ਉੱਥੇ ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੁੰਦਾ, Punjab 'ਚ ਕੋਈ ਕਮੀ ਨਹੀਂ। ਸਭ ਤੋਂ ਪ੍ਰੋਸਪੈਰਸ ਸਟੇਟ ਹੈ, ਸਭ ਤੋਂ ਸਭ ਤੋਂ ਸੋਹਣੀ ਸਟੇਟ ਹੈ। ਮੈਨੂੰ ਕਈ ਮੁਲਕ ਘੁੰਮਣ ਦਾ ਮੌਕਾ ਮਿਲਿਆ, ਲਗਭਗ ਲਗਭਗ ਪੱਚੀ ਮੁਲਕ ਮੈਂ ਘੁੰਮੇ ਨੇ। ਪੱਚੀ ਮੁਲਕਾਂ 'ਚ ਘੁੰਮ ਕੇ, ਪੱਚੀ ਕੰਟਰੀਆਂ 'ਚ ਘੁੰਮ ਕੇ, ਇਹਦੇ ਇੰਨੀਆਂ ਸਟੇਟਸ ਇੰਡੀਆ ਦੀਆਂ ਘੁੰਮ ਕੇ ਮੈਂ ਤੁਹਾਨੂੰ ਆਪਣੇ ਤਜਰਬੇ ਦੀ ਗੱਲ ਦੱਸਦਾ, Punjab ਵਰਗਾ ਕੋਈ ਨਹੀਂ ਹੈ। ਜੋ ਬਹੁਤ ਬਿਊਟੀਫੁਲ ਅਲਟੀਮੇਟ ਸਟੇਟ। ਸਾਡਾ ਭਾਈਚਾਰਾ, ਸਾਡਾ ਫੂਡ, ਸਾਡਾ ਕਲਚਰ, ਸਾਡੀ ਆਪਸ ਦੇ ਵਿੱਚ ਪੰਜਾਬੀ ਜਿਹੜੇ ਨੇ ਉਹ ਕਨਿੰਗ ਨਹੀਂ ਹੈਗੇ, ਬੜੇ ਡਾਊਨ ਟੂ ਅਰਥ ਲੋਕ ਨੇ, ਯਾਨੀ ਕਿ ਸ਼ਰੀਫ ਲੋਕ ਨੇ ਬਾਕੀਆਂ ਦੇ ਮੁਕਾਬਲੇ। ਦੇਖੋ, ਐਕਸੈਪਸ਼ਨਲ ਕੇਸ ਤਾਂ ਸਾਰੇ ਹੀ ਹੁੰਦੇ ਨੇ ਕਿਤੇ, ਪਰ ਓਵਰਆਲ ਬ੍ਰੌਡਰ ਰੂਪ ਦੇ ਵਿੱਚ ਪੰਜਾਬੀ ਸਧਾਰਨ ਨੇ, ਸਾਦੇ ਨੇ, ਸਾਦੇ। ਇਹਨਾਂ ਦਾ ਸਾਦਾ ਪਾਣਾ ਜਿਹੜਾ ਪੰਜਾਬੀਆਂ ਦਾ, ਉਹ ਇਹਨਾਂ ਦਾ ਗਹਿਣਾ ਹੈ, ਉਹੀ ਇਹਨਾਂ ਦਾ ਗਹਿਣਾ ਹੈ। ਸੋ ਇੱਕੋ ਹੀ ਤੁਹਾਨੂੰ ਬੇਨਤੀ ਹੈ ਕਿ ਕਦੇ ਵੀ ਜ਼ਿੰਦਗੀ 'ਚ ਤੁਸੀਂ ਐਕਸਪੈਂਸ਼ਨ ਕਰਨੀ ਹੋਵੇ, ਸੈਕੰਡ ਥਾਟ ਨਹੀਂ ਦਿਮਾਗ 'ਚ ਆਉਣਾ ਚਾਹੀਦਾ। ਸੈਕੰਡ ਥਾਟ ਮਤਲਬ Punjab ਤਾਂ ਮੀਨਸ Punjab, ਬਸ that's it. ਤੇ Punjab ਦੇ ਲਈ, Punjab 'ਚ ਇੰਡਸਟਰੀ ਨੂੰ ਐਕਸਪੈਂਡ ਕਰਨ ਲਈ, Punjab 'ਚ ਇੰਡਸਟਰੀ ਨੂੰ ਗਰੋ ਕਰਨ ਲਈ ਤੁਹਾਨੂੰ ਜਿਹੜੀ ਵੀ ਸਾਡੇ ਤੋਂ ਮਦਦ ਦੀ ਜ਼ਰੂਰਤ ਹੋਈ, ਜਿਹੜੀ ਵੀ ਹਰ ਤਰ੍ਹਾਂ ਦੀ, ਅਸੀਂ ਜਿੰਨੇ ਜੋਗੇ ਹੋਏ, ਜੋ ਸਰਕਾਰ ਇੱਕ ਕਰ ਸਕਦੀ ਹੈ, ਅਸੀਂ ਉਸ ਪੱਧਰ ਤੇ ਤੁਹਾਡੀ ਪੂਰੀ ਸਪੋਰਟ ਕਰਾਂਗੇ। ਤੇ ਤੁਸੀਂ ਸਾਡੀ ਤੁਸੀਂ ਤਾਂ ਸਾਡਾ ਬ੍ਰਾਂਡ ਐਂਬੈਸਡਰ ਹੋਣ, ਤੁਸੀਂ ਤਾਂ ਹੋਰ ਇੰਡਸਟਰੀ ਨੂੰ ਵੀ ਘੇਰ ਕੇ ਲਿਆਓ ਬਾਹਰੋਂ, ਬਈ ਆਓ ਦੇਖੋ ਸਾਡਾ Punjab ਕਿੰਨਾ ਸੋਹਣਾ ਹੈ। ਤਾਂ ਬਾਕੀ ਇੰਡਸਟਰੀ ਨੂੰ ਵੀ ਕਹੋ, ਦੇਖੋ ਚੱਲੋ, ਅਸੀਂ ਇਨਵੈਸਟਮੈਂਟ ਕਰਾਉਂਦੇ ਹਾਂ, ਅਸੀਂ ਤੁਹਾਨੂੰ ਹਰ ਤਰ੍ਹਾਂ ਦੀ ਫੈਸਿਲਿਟੀ ਪ੍ਰੋਵਾਈਡ ਕਰਾਉਂਦੇ ਹਾਂ, ਸਿੰਗਲ ਡੋਰ ਸਟੈਪ ਤੇ ਡਿਲੀਵਰੀ ਦਵਾਂਗੇ ਤੁਹਾਨੂੰ, ਤੇ ਤੁਸੀਂ ਆਓ ਵੀ ਉਰੇ ਇਨਵੈਸਟਮੈਂਟ ਕਰੋ। ਤਾਂ ਹੀ Punjab ਗਰੋ ਕਰੂਗਾ, ਰੈਵਨਿਊ ਤਾਂ ਹੀ ਜਨਰੇਟ ਹੋਊਗਾ, ਤਾਂ ਹੀ ਇੰਪਲੋਇਮੈਂਟ ਜਨਰੇਟ ਹੋਊਗੀ। ਇੰਡਸਟਰੀ ਇੱਕ ਐਸੀ ਚੀਜ਼ ਹੈ ਜਿਹੜੀ ਕਿਸੇ ਵੀ ਸਟੇਟ ਨੂੰ ਕਿਤੇ ਤੋਂ ਕਿਤੇ ਲੈ ਜਾਂਦੀ ਹੈ।
ਸੋ ਬੜਾ ਲੰਬੀਆਂ ਗੱਲਾਂ ਕਰਨ ਦਾ ਦਿਲ ਕਰਦਾ, ਪਰ ਸਮੇਂ ਦੀ ਘਾਟ ਹੈ। ਸੋ ਬਹੁਤ ਬਹੁਤ ਮੁਬਾਰਕਾਂ। ਮੈਂ ਦੇਖ ਰਿਹਾ ਸਾਇੰਸ ਐਂਡ ਟੈਕਨੋਲੋਜੀ ਤੋਂ ਪ੍ਰਿਤਪਾਲ ਸਿੰਘ ਜੀ ਬੈਠੇ ਨੇ ਤੇ ਬੜਾ ਬ੍ਰਿਲੀਅੰਟ ਬ੍ਰੇਨ ਹੈ ਇਹਨਾਂ ਦਾ, ਟੈਕਨੋਲੋਜੀ ਦੇ ਵਿੱਚ ਬੜਾ ਨਾਮਵਰ ਹਸਤੀ ਨੇ ਇਹ ਵੀ। ਸੋ ਖਰਬੰਦਾ ਸਾਹਿਬ ਸਾਡੇ ਫਾਰਮਰ ਜਿਹੜੇ ਆਈਏਐਸ ਸੈਕਟਰੀ ਜੋ ਰਿਟਾਇਰ ਹੋਏ ਨੇ ਹੁਣੇ ਹੁਣੇ, ਉਹ ਵੀ ਮੈਂ ਦੇਖਿਆ ਸੀਗਾ ਉਰੇ ਆਏ ਹੋਏ ਸੀ, ਸ਼ਾਇਦ ਕਾਲ ਲੈਣ ਲਈ ਕਿਤੇ ਬਾਹਰ ਗਏ ਨੇ। ਸੋ ਜਿੰਨੇ ਵੀ ਅੱਜ ਯੂਨੀਵਰਸਿਟੀ ਤੋਂ ਵਾਈਸ ਚਾਂਸਲਰ ਸਾਹਿਬ ਆਏ ਬੈਠੇ ਨੇ ਮਹਾਰਾਜਾ ਅਗਰਸੈਨ ਯੂਨੀਵਰਸਿਟੀ ਤੋਂ, ਸੋ ਇਹਨਾਂ ਦਾ ਵੀ ਧੰਨਵਾਦ। ਜਿੰਨੇ ਅੱਜ ਜਿੰਨੇ ਅੱਜ ਡਿਗਨਿਟਰੀਜ਼ ਉਰੇ ਪਹੁੰਚੇ ਨੇ ਸਾਰੇ, ਲੇਡੀਜ਼ ਐਂਡ ਜੈਂਟਲਮੈਨ ਸਾਰੇ ਜਿੰਨੇ ਪਹੁੰਚੇ ਨੇ, ਸਾਰਿਆਂ ਦਾ ਤੁਹਾਡਾ ਧੰਨਵਾਦ। Punjab ਆਬਾਦ ਰਹੇ, Punjab ਜਿੰਦਾਬਾਦ ਰਹੇ, ਪੰਜਾਬੀ ਜਿੰਦਾਬਾਦ ਰਹਿਣ, Punjab ਤਰੱਕੀ ਕਰੇ, Punjab ਨੰਬਰ ਵਨ ਸੀ, ਨੰਬਰ ਵਨ ਹੈ, ਨੰਬਰ ਵਨ ਲੈ ਕੇ ਆਵਾਂਗੇ, ਕੋਈ ਕਮੀ ਪੇਸ਼ੀ ਨਹੀਂ ਛੱਡਦੇ। ਬਹੁਤ ਬਹੁਤ ਧੰਨਵਾਦ।